ਸਤਿ ਸ਼੍ਰੀ ਅਕਾਲ ਜੀ ਦੋਸਤੋ, ਕੀ ਹਾਲ ਚਾਲ ਆ? ਠੀਕ ਠਾਕ ਹੋ ਜੀ? ਤੇ ਦੋਸਤੋ, ਕੱਲ੍ਹ ਵਾਲੀ ਵੀਡੀਓ ਤੁਸੀਂ ਦੇਖ ਲਈ ਹੋਣੀ ਆ। ਵੀਡੀਓ ਦਾ ਅਗਲਾ ਭਾਗ ਬਈ ਆਪਾਂ ਜਲਦੀ ਅਪਲੋਡ ਕਰਾਂਗੇ, ਕਿਉਂਕਿ ਵੀਡੀਓ ਬਾਈ ਲੰਬੀ ਹੋ ਗਈ ਸੀਗੀ। ਜਿਹੜੀ ਹੁਣ ਆਪਾਂ ਨੇ ਅਪਲੋਡ ਕਰੀ ਸੀਗੀ, ਇਹ ਵੀ ਤਕਰੀਬਨ 14 ਮਿੰਟ ਦੀ ਸੀਗੀ, ਤੇ ਕੱਲ੍ਹ ਜਾਂ ਪਰਸੋਂ ਨੂੰ ਬਾਈ ਆਪਾਂ ਵੀਡੀਓ ਅਪਲੋਡ ਕਰ ਦਾਂਗੇ। ਤੇ ਬਾਈ ਹੁਣ farm ਤੇ ਪਹੁੰਚੇ ਆ, ਦਾਣਾ ਦੂਣਾ ਪਾਉਣ ਲੱਗੇ ਆ। ਰਾਤੀ ਬਾਈ ਥੋੜ੍ਹਾ ਥੋੜ੍ਹਾ ਮੀਂਹ ਦਾ ਸੀਗਾ ਸੁਭਾਵਨਾ, ਫਿਰ ਮੈਂ ਪੜਦੇ ਪੁੜਦੇ ਇੱਧਰ ਲਾ ਗਿਆ ਸੀਗਾ। ਤੇ ਹੁਣ ਬਾਈ ਚੱਕਦੇ ਆ ਪੜਦੇ ਤੇ ਨਾਲੇ ਪਾਉਂਦੇ ਆ ਦਾਣਾ। ਤੇ ਕੱਲ੍ਹ ਤਾਂ ਬਾਈ ਸਾਰਾ ਦਿਨ ਗਗਨ ਕੋਲੇ ਲੰਘ ਗਿਆ। 7 ਕੁ ਵਜੇ ਮੈਂ ਚਲੇ ਗਿਆ ਸੀਗਾ ਗਗਨ ਕੋਲ, ਹੈ ਤਾਂ ਬਹੁਤਾ ਦੂਰ ਨਹੀਂ ਹੈਗਾ, 20 ਕੁ ਮਿੰਟ ਦਾ ਰਸਤਾ। ਤੇ ਬੱਤਖਾਂ ਵੀ ਲੈ ਕੇ ਜਾਣੀ ਸੀ, ਜਿਹੜੀਆਂ ਤਿੰਨ ਨਿਕਲੀਆਂ ਸੀਗੀਆਂ ਉਹ ਵੀ ਫਿਰ ਮੈਂ ਦੇ ਆਉਂਦੀ ਹਾਂ। ਤੇ ਹੁਣ ਆਪਣੇ ਕੋਲ ਬਸ ਆਪਣੀ ਜਿਹੜੀਆਂ ਪੰਜ ਬੱਤਖਾਂ ਸੀਗੀਆਂ ਉਹੀ ਰਹਿ ਗਈਆਂ, ਤਿੰਨ ਬੱਤਖਾਂ ਮੈਂ ਦੇ ਆਉਂਦੀਆਂ ਸੀਗੀਆਂ। ਤੇ ਅੱਜ ਬਾਈ ਹੁਣ ਪਾਉਣੇ ਇਹਨਾਂ ਨੂੰ ਪਹਿਲਾਂ ਦਾਣਾ। ਅੱਜ ਇਹਨਾਂ ਨੂੰ ਮਲਟੀਵਿਟਾਮਿਨ ਪਾਉਣਾ। ਬੱਚੇ ਨਾ ਥੋੜ੍ਹੇ ਜਿਹੇ ਵਿੱਚ ਕੁਛ ਖੁੱਲ੍ਹ ਨਹੀਂ ਰਹੇ ਹੈਗੇ। ਬਟੇਰ ਵੀ ਬਾਈ ਆਪਣੇ ਕੋਲ ਪਏ ਹੀ ਆ। ਗਰੋਥ ਚੈੱਕ ਕਰੋ ਬਈ ਇਹਨਾਂ ਦੀ, ਇਹ ਨਾ ਬਹੁਤ ਛੇਤੀ ਵੱਧਦੇ ਆ ਇਹ। ਆਹ ਕਿਹੜਾ ਬਾਅਦ ਚ ਨਿਕਲਿਆ ਸੀਗਾ, ਇਹੀ ਥੋੜ੍ਹਾ ਜਿਹਾ ਛੋਟਾ, ਬਾਕੀ ਦੇਖ ਲਓ। ਇਹ ਤਾਂ ਹੁਣ ਜਿਹੜੇ ਆਹ ਦੋ ਆ ਨਾ ਬੜੇ, ਇਹ ਬਾਹਰ ਨਿਕਲ ਜਾਂਦੇ ਆ, ਕਰੇਟ ਤੋਂ ਬਾਹਰ ਨਿਕਲ ਜਾਂਦੇ ਆ ਇਹ। ਇਹਨਾਂ ਦਾ ਵੀ ਅੱਜ ਅਖਬਾਰ ਜਿਹਾ ਬਦਲਦਾ ਤੇ ਨਾਲੇ ਪਾਣੀ ਪਾਉਣਾ ਇਹਨਾਂ ਨੂੰ। ਇਹ ਪਹਿਲਾਂ ਮੈਂ ਕੱਲ੍ਹ ਨਾ ਰਾਤੀ ਉੱਧਰ ਬੱਤਖਾਂ ਕੋਲ ਛੱਡੇ ਸੀਗੇ, ਬੱਤਖਾਂ ਨੇ ਇਹਨਾਂ ਨੂੰ ਮਾਰਦੀਆਂ, ਫਿਰ ਮੈਂ ਇੱਥੇ ਹੀ ਛੱਡ ਤੇ, ਮੈਂ ਕਿਹਾ ਚੱਲ ਕੋਈ ਨਹੀਂ ਇੱਥੇ ਹੀ ਆ, ਜੇ ਤਾਂ ਕੋਈ ਲੈ ਕੇ ਜਾਣਾ ਹੋਊਗਾ ਲੈ ਜਾਊਗਾ, ਨਹੀਂ ਫਿਰ ਆਪਾਂ ਬਾਈ ਫਿਰ ਉੱਧਰ ਬੜੇ ਪਿੰਜਰੇ 'ਚ ਛੱਡ ਦਾਂਗੇ ਇਹਨਾਂ ਨੂੰ ਬਟੇਰਾਂ ਨਾਲੇ। ਇੱਧਰ ਵੀ ਬਾਈ ਠੀਕ ਆ ਬਾਈ, ਦਾਣਾ ਪਾਉਣਾ ਇਹਨਾਂ ਨੂੰ ਹੁਣ। ਤੇ ਹੁਣ ਨਾਲੇ ਬਾਈ ਕਰਦੇ ਆ ਮਸ਼ੀਨ ਦੀ ਸਫਾਈ ਅੱਜ। ਇੱਕ ਹੋਰ ਨਿਕਲਣ ਲੱਗਿਆ ਜੈਪਨੀਜ਼ ਬੈਂਟਮ, ਤੇ ਇਹ ਮੈਨੂੰ ਲੱਗਦਾ ਵੀ ਨਾ ਥੋੜ੍ਹਾ ਜਿਹਾ ਡਾਊਨ ਜਿਹਾ ਹੀ ਆ ਇਹ। ਇਹ ਮੈਂ ਥੋੜ੍ਹਾ ਜਿਹਾ ਪੱਟ ਕੇ ਦੇਖਿਆ ਸੀਗਾ ਵੀ ਇਹਦੇ ਖੂਨ ਨਿਕਲਣ ਲੱਗ ਗਿਆ, ਫਿਰ ਮੈਂ ਕਿਹਾ ਚਲੋ ਰਹਿਣ ਦਿੰਦੇ ਹਾਂ, ਆਪਣੇ ਆਪ ਹੀ ਨਿਕਲੂਗਾ। ਇਹ ਡਾਊਨ ਜਿਹਾ ਹੀ ਲੱਗਦਾ ਮੈਨੂੰ, ਆਹ ਮੂੰਹ ਅੱਡਦਾ ਇਹ। ਚਲੋ ਦੇਖਦਾ ਦੁਪਹਿਰ ਤੱਕ, ਮੈਨੂੰ ਤਾਂ ਲੱਗਦਾ ਹੈ ਵੀ ਹੋਊਗਾ ਨਹੀਂ ਕਾਮਯਾਬ। ਚਲੋ ਬਾਕੀ ਦੇਖਦੇ ਹਾਂ। ਜੇ ਹੁਣ ਆਇਆ ਨਾ, ਜੇ ਪੱਟਦੇ ਵੀ ਆਪਾਂ ਇਹਨੂੰ, ਫਿਰ ਖੂਨ ਨਿਕਲ ਜਾਂਦਾ। ਚਲੋ ਹੁਣ ਦੇਖਦੇ ਹਾਂ, ਹਲੇ ਰੱਖਦੇ ਹਾਂ। ਤੇ ਆਪਾਂ ਹੁਣ ਮਸ਼ੀਨ ਦੀ ਬਾਈ ਸਫਾਈ ਕਰਦੇ ਹਾਂ, ਦਾਣਾ ਪਾਉਣਾ। ਤੇ ਹੁਣ ਅੱਜ ਦੇਖਦੇ ਹਾਂ, ਆਪਣੇ ਨਾ ਬਾਊਂਡਰੀ ਤੇ ਰਹਿੰਦਾ ਸੀਗਾ ਜਾਲ ਲੱਗਣ ਨੂੰ, ਇੱਧਰ ਤਾਂ ਆਪਣਾ ਲੱਗਿਆ ਹੋਇਆ ਸਾਰਾ। ਤੇ ਅੱਜ ਫਿਰ ਦੇਖਦੇ ਹਾਂ, ਨੈੱਟ ਲਾਉਂਦੇ ਹਾਂ ਬਈ ਸਾਰੇ 'ਚ, ਜਿਹੜੇ ਆਪਣੇ ਛੋਟੇ RIR ਮੁਰਗੇ ਆ ਨਾ, ਫਿਰ ਉਹਨਾਂ ਨੂੰ ਛੱਡੇ ਕਰੀਏ ਖੁੱਲ੍ਹੇ ਬਾਹਰ। ਹੁਣ ਆਏ ਨਾ ਮੈਂ ਲੱਗਿਆ ਸੀਗਾ ਸਪਰੇਅ ਕਰਨ, ਮੈਂ ਕਿਹਾ ਫਿਰ ਆਪਾਂ ਨੂੰ ਬੱਤਖਾਂ ਅੰਦਰ ਬੰਦ ਕਰਨੀਆਂ ਪੈਣੀਆਂ ਕਈ ਦਿਨ, ਰਾਉਂਡ ਅਪ ਘੁਮਾਉਣ ਲੱਗਿਆ ਸੀਗਾ।
ਫੇਰ ਮੈਂ ਕਿਹਾ ਚਲੋ ਉਹੀ ਛੱਡ ਦਿੰਦੇ ਆ ਜਾਨਵਰਾਂ ਨੂੰ, ਇਹ ਬਾਹਰ ਛੱਡ ਦਿੰਦੇ ਆ ਜਾਲ ਲਾ ਕੇ, ਨਾਲੇ ਜਿਹੜਾ ਕੱਖ ਕੁੱਖ ਜਾਊਗਾ ਖਾਈ ਜਾਊਂਗੇ ਉਹ, ਤੇ ਨਾਲੇ ਮੌਸਮ ਵਧੀਆ ਛੱਡਣੇ ਵਾਲਾ ਬਾਹਰ, ਜਾਨਵਰ ਘੁੰਮੀ ਜਾਊਂਗੇ। ਹੁਣ ਧੁੱਪਾਂ ਧਾਪਾਂ ਘੱਟੇ ਨਿਕਲਦੀ ਆ। ਲਓ ਜੀ ਬਾਈ, ਟੋਕਰੀ ਦੀ ਸਫਾਈ ਕਰਤੀ ਤੇ ਇਹਨਾਂ ਵਿੱਚੋਂ ਬਲੈਕ ਆਸਟ੍ਰਾਲੋਪ ਆਪਾਂ ਛੱਡ ਤੇ ਦੂਜੇ ਪਾਸੇ, ਸਿਰਫ ਇਹਨਾਂ ਵਿੱਚੋਂ ਬਟੇਰ ਰਹਿ ਗਏ ਤੇ ਇੱਕ ਜੈਪਨੀਜ਼ ਬੈਂਟਮ। ਇਹ ਨਾ ਉੱਧਰ ਲੋਟ ਨਹੀਂ ਤੇ ਆਉਣੇ, ਕਿਉਂਕਿ ਇਹ ਨਾ ਸਾਈਜ਼ 'ਚ ਹੁੰਦੇ ਛੋਟੇ, ਪਰ ਉਹਨਾਂ ਦੀ ਸੈਟਿੰਗ ਨਹੀਂ ਤੇ ਆਉਣੀ ਹੈਗੀ। ਪਰ ਇਹਨਾਂ ਦੀ ਫਿਰ ਆਪਾਂ ਨੇ ਬਟੇਰਾਂ ਨਾਲ ਜੋੜੀ ਬਣਾਤੀ। 4-5 ਦਿਨ ਆਪਾਂ ਹੋਰ ਛੱਡ ਦਾਂਗੇ, ਜਦ ਤੱਕ ਐ ਸੈੱਟ ਜੇ ਨਹੀਂ ਹੁੰਦੇ ਹੈਗੇ। ਤੇ ਇੱਥੇ ਬੱਲਬ ਲਾਇਆ ਹਾਲੇ ਆਪਾਂ ਨੇ, ਇਹ ਸਾਰੇ ਇਕੱਠੇ ਕਰਤੇ, ਇਹਨਾਂ ਦੀ ਇੱਕ ਟੀਮ ਬਣਾਤੀ। ਬਸ ਹੁਣ ਇਹਨਾਂ 'ਚੋਂ ਤੇ ਬੱਤੀਆਂ ਕੱਢਾਂਗੇ ਆਪਾਂ, ਬੱਤੀਆਂ ਕਰਦੀਆਂ ਤੰਗ ਇਹਨਾਂ ਨੂੰ, ਤੇ ਇੱਕ ਪਾਣੀ ਡੋਲਦੀ ਇਹਨਾਂ ਦਾ ਸਾਰਾ, ਪਾਣੀ ਗੰਦਾ ਵੀ ਕਰ ਦਿੰਦੀ ਆ ਉਹ। ਇਹਨਾਂ ਦਾ ਹੀਲਾ ਹੁਣ ਕਰਨਾ ਪੈਣਾ। ਤੇ ਛਿਲਕਾ ਫਿਰ ਮੈਂ ਹਾਲੇ ਵਿਛਾਇਆ ਨਹੀਂ, ਮੈਂ ਕਿਹਾ ਹਾਲੇ ਥੋੜ੍ਹੇ ਜਿਹੇ ਛੋਟੇ ਆ ਜਿਹੜੇ ਆਪਾਂ ਨੇ ਇੱਧਰ ਛੱਡੇ ਆ, 2-4 ਦਿਨ ਹਾਲੇ ਹੋਰ ਰੁਕ ਜਾਂਦੇ ਆ, ਫਿਰ ਛਿਲਕਾ ਵਿਛਾਵਾਂਗੇ। ਬਟੇਰ ਦਾ ਬੱਚਾ ਇੱਕ ਹੋਰ ਨਿਕਲਿਆ, ਪਰ ਮੈਨੂੰ ਲੱਗਦਾ ਨਿਕਲਿਆ ਇਹ ਸ਼ਾਇਦ ਲੰਗੜਾ ਹੀ ਹੈ ਇਹ। ਤੇ ਅੱਜ ਬਾਈ ਆਪਾਂ ਨੇ RIR ਨੂੰ ਪਾਇਆ ਕੈਲਸ਼ੀਅਮ। ਅੱਜ ਤੇ ਹੈਗਾ ਤੀਜਾ ਦਿਨ, ਪਰਸੋਂ ਪਾਇਆ ਸੀਗਾ, ਕੱਲ੍ਹ ਪਾਇਆ ਸੀਗਾ, ਤੇ ਅੱਜ ਹੈਗਾ ਤੀਜਾ ਦਿਨ। ਤੇ ਹੁਣ ਆਪਾਂ ਕੱਲ੍ਹ ਦਾ ਦਿਨ ਇੱਕ ਵਾਰ ਹੋਰ ਪਾਵਾਂਗੇ, ਉਸ ਤੋਂ ਬਾਅਦ ਫਿਰ ਬੰਦ ਕਰ ਦਾਂਗੇ। ਕੈਲਸ਼ੀਅਮ ਬਾਈ ਆਪਾਂ ਫਿਰ ਟੈਂਕੀ ਵਿੱਚੇ ਪਾ ਦਿੰਦੇ ਆ। ਜਿਹੜਾ ਤੁਹਾਨੂੰ ਦੱਸਿਆ ਸੀਗਾ ਪਰਸੋਂ ਵੀਡੀਓ 'ਚ ਆਪਾਂ ਨੇ ਨਾ ਦਵਾਈ ਦਿੱਤੀ ਸੀਗੀ, ਇੱਕ ਲੰਗੜਾ ਸੀਗਾ ਚੂਚਾ, ਤੇ ਉਹਦਾ ਟ੍ਰੀਟਮੈਂਟ ਅੱਜ ਫੇਰ ਕਰਨਾ ਆਪਾਂ ਨੇ। ਉਹ ਦੇਖਣਾ ਪੈਣਾ ਕਿੱਥੇ ਆ। ਆਹ ਲੱਗਦਾ ਮੈਨੂੰ, ਹਾਂ ਆਹ ਆ। ਇਹਨੂੰ ਨਾ ਦਾਣਾ ਵੀ ਨਹੀਂ ਖਾਣ ਦਿੰਦੇ ਹੈਗੇ। ਆਇਆ ਹੁਣ ਬਾਹਰੇ ਨਾਲੇ ਦਾਣਾ ਖਿਲਾਉਣਾ ਤੇ ਨਾਲੇ ਦਵਾਈ ਦਿੰਦਾ ਅੱਜ ਫੇਰ। ਨਾ ਨਾਲ ਲੜੇ ਦਾਣਾ ਖਾ ਲਾ।
ਤੇ ਬਾਈ ਇੱਕ ਬਾਈ ਦਾ ਕਮੈਂਟ ਆਇਆ ਵਾ ਸੀਗਾ ਬਿਨਾਂ ਮੁਰਗਿਆਂ ਨੂੰ ਛਿੱਕਾਂ ਲੱਗੀਆਂ ਹੋਈਆਂ ਤੇ ਉਹਦਾ ਇਲਾਜ ਦੱਸੋ। ਤੇ ਉਹਦਾ ਇਲਾਜ ਆ ਬਾਈ, ਉਹਨਾਂ ਨੂੰ ਨਾ ਸਿਟਰਾਜੀਨ ਦੀਆਂ ਜਾਂ ਤਾਂ ਗੋਲੀਆਂ ਦੇ ਦਿਓ ਜਾਂ ਲਿਕੁਇਡ ਦੇ ਦਿਓ, ਉਹ ਦਵਾਈ ਦੇ ਦਿਓ ਸਿਟਰਾਜੀਨ। ਤੇ ਬਾਕੀ ਜੀ ਹੁਣ ਕਰਦੇ ਹਾਂ ਜੀ ਵੀਡੀਓ ਨੂੰ ਬੰਦ, ਤੇ ਕਮੈਂਟ ਕਰਕੇ ਬਾਈ ਜ਼ਰੂਰ ਦੱਸਿਓ ਵੀਡੀਓ ਕਿਵੇਂ ਲੱਗੀ, ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।